ਹਰਪ੍ਰੀਤ ਕੌਰ ਘੱਗਾ। ਆਪਾਂ ਇਸ ਟਾਈਮ ਖੜੇ ਆ ਪਾਤੜਾਂ, ਜਿੱਥੇ ਕਿ ਅੱਜ ਲੁਧਿਆਣੇ ਦੇ ਸ਼ਾਹੀ ਇਮਾਮ ਅੱਜ ਪਤਨਾ ਵਿਖੇ ਪਹੁੰਚ ਪਾਤੜਾਂ ਵਿਖੇ ਪਹੁੰਚੇ ਨੇ। ਅੱਜ ਉਹਨਾਂ ਦੇ ਸਵਾਗਤ ਲਈ ਜੋ ਅੱਜ ਕੁਝ ਲੋਕ ਉਹਨਾਂ ਦੇ ਸਵਾਗਤ ਲਈ ਇੱਥੇ ਖੜੇ ਨੇ।
ਆਈ ਚਲੋ, ਆਈ ਚਲੋ, ਆਈ ਚਲੋ।
ਆਰਾਮ ਸੇ, ਆਰਾਮ ਸੇ। ਓ ਬੱਲੇ!
ਨਾਰੇ ਤਕਬੀਰ, ਅੱਲਾਹੁ ਅਕਬਰ! ਨਾਰੇ ਤਕਬੀਰ, ਅੱਲਾਹੁ ਅਕਬਰ! ਨਾਰੇ ਤਕਬੀਰ, ਅੱਲਾਹੁ ਅਕਬਰ!
ਇੱਕ ਇੱਕ ਜਣਾ।
ਤੁਸੀਂ ਦੇਖ ਸਕਦੇ ਆ ਪਾਤੜਾਂ ਮਾਰਕੀਟ ਵਾਲੇ ਉਹਨਾਂ ਦਾ ਸਵਾਗਤ ਕਰ ਰਹੇ ਆ ਸ਼ਾਹੀ ਇਮਾਮ ਜੀ ਦਾ, ਉਹਨਾਂ ਦਾ ਬਹੁਤ ਆਦਰ ਸਨਮਾਨ ਕਰ ਰਹੇ ਨੇ।
ਜਿਹੜਾ ਤੁਹਾਡਾ ਦੌਰਾ ਇੱਥੇ, ਕੀ ਦੌਰੇ ਦਾ ਮਕਸਦ ਹੈ ਔਰ ਕਿੱਥੇ ਕਿੱਥੇ ਜਾ ਕੇ ਆਏ, ਜਿਹੜੇ ਕਿ ਮੁਸਲਮ ਅ, ਭਾਈਚਾਰਾ ਤੁਹਾਡੇ ਨਾਲ ਅੱਜ ਕਾਫੀ ਜੁੜਿਆ ਬੈਠਾ ਹੈ, ਇੱਥੇ ਪਾਤੜਾਂ ਦੇ ਵਿੱਚ ਵੀ ਪਹੁੰਚੇ ਤੁਸੀਂ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਅੱਜ ਅਸੀਂ ਪਾਤੜਾਂ ਇੱਕ ਵਾਰੀ ਫਿਰ ਆਏ ਹਾਂ ਸਾਡੇ ਜਨਾਬ ਅ, ਕੀ ਨਾਂ ਇਹਨਾਂ ਦਾ, ਮਿੱਠੂ ਖਾਨ ਜੀ ਦੇ ਕੋਲ। ਅ, ਪਾਤੜਾਂ ਅਸਲ ਦੇ ਵਿੱਚ ਕੀ ਹੈ ਕਿ ਅ, ਭਾਰਤ ਦੀ ਜੰਗ ਆਜ਼ਾਦੀ ਦੇ ਸਮੇਂ ਵੀ ਇਹ ਜਿਹੜਾ ਹਾਈਵੇ ਹੈ ਪੁਰਾਣੇ ਵਾਲਾ, ਅ, ਇਹਦੀ ਬੜੀ ਮਹੱਤਤਾ ਰਹੀ ਹੈ ਤੇ ਸ਼ੁਤਰਾਣਾ ਹਲਕਾ ਜਿਹੜਾ ਹੈ, ਉੱਥੇ ਮੇਰੇ ਜਿਹੜੇ ਦਾਦਾ ਜੀ ਦੇ ਵੀ ਦਾਦਾ ਜੀ ਸੀ ਮੌਲਾਨਾ ਸ਼ਾਹ ਅਬਦੁਲ ਕਾਦਰ ਲੁਧਿਆਣਵੀ, ਅਠਾਰਾਂ ਸੌ ਸਤਵੰਜਾ ਦੀ ਜੰਗ ਆਜ਼ਾਦੀ ਦੇ ਮਹਾਨਾਇਕ ਵੀ ਰਹੇ, ਆਪਣੀ ਫੌਜ ਦੇ ਨਾਲ ਅੰਗਰੇਜ਼ ਦੇ ਖਿਲਾਫ ਲੜਨ ਵੀ ਗਏ। ਵਾਪਸੀ ਦਿੱਲੀ 'ਚ ਉਹਨਾਂ ਦਾ ਦੇਹਾਂਤ ਸ਼ੁਤਰਾਣੇ ਹੋਇਆ ਸੀ। ਇਸ ਲਈ ਇਸ ਹਲਕੇ ਨੂੰ ਅਸੀਂ ਆਪਣੇ ਇਤਿਹਾਸਕ ਤੌਰ ਤੇ ਵੀ ਔਰ ਧਾਰਮਿਕ ਤੌਰ ਤੇ ਵੀ ਕਾਫੀ ਸ਼ੁਰੂ ਤੋਂ ਮਹੱਤਵਤਾ ਦਿੰਦੇ ਆਏ। ਅੱਜ ਦੇ ਦੌਰੇ ਦੇ ਦੌਰਾਨ ਅਸਲ ਦੇ ਵਿੱਚ ਇਹ ਹੈ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਸਾਡੀ ਸਮਾਜਿਕ ਵਿਵਸਥਾ ਹੈ ਔਰ ਧਰਮਾਂ ਨੂੰ ਲੈ ਕੇ ਜਿਹੜਾ ਭੁਲੇਖਾ ਜਿਹੜਾ ਹੈ ਅੱਜ ਕੱਲ੍ਹ ਇੱਕ ਦੂਸਰੇ ਦੇ ਵਿੱਚ ਵੱਧਦਾ ਜਾ ਰਿਹਾ, ਉਹਨਾਂ ਦੂਰੀਆਂ ਨੂੰ ਕਿਤੇ ਨਾ ਕਿਤੇ ਘੱਟ ਕੀਤਾ ਜਾਵੇ। ਪੰਜਾਬ ਦੀ ਜਿਹੜੀ ਧਰਤੀ ਹੈ, ਇਹ ਮੁੱਢ ਤੋਂ ਹੀ ਅਗਰ ਆਪਾਂ ਹਜ਼ਾਰਾਂ ਸਾਲ ਵੀ ਪਿੱਛੇ ਜਾਂਦੇ ਹਾਂ ਤੇ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਅ, ਜਿਹੜੀ ਸਾਂਝ ਹੈ ਮੁਸਲਮਾਨਾਂ ਦੀ, ਹਿੰਦੂਆਂ ਤੇ ਸਿੱਖਾਂ ਦੀ, ਉਹ ਲਾ ਅ, ਲਾ ਮਿਸਾਲ ਦੀ ਇੱਕ ਸਾਂਝ ਔਰ ਇੱਕ ਦਾਸਤਾਨ ਹੈ। ਤੁਸੀਂ ਅਗਰ ਦੇਖੋਗੇ ਪਹਿਲੀ ਪਾਤਸ਼ਾਹੀ ਨੂੰ ਤੇ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਲਾਲੋ ਤੇ ਭਾਈ ਮਰਦਾਨਾ ਦੋਨੋਂ ਨਜ਼ਰ ਆਉਣਗੇ। ਤੇ ਅਗਰ ਤੁਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅ, ਹਯਾਤੀ ਨੂੰ ਪੜ੍ਹੋਗੇ ਤੇ ਤੁਹਾਨੂੰ ਉਹਦੇ ਵਿੱਚ ਨਬੀ ਖਾਨ, ਗਨੀ ਖਾਨ, ਪੀਰ ਬੁੱਧੂ ਸ਼ਾਹ ਦੇ ਨਾਲ ਨਾਲ ਦੀਵਾਨ ਟੋਡਰਮਲ ਵੀ ਜਿਹੜਾ ਹੈ, ਉਹ ਲਾਸਾਨੀ ਆਪਣੀ ਕੁਰਬਾਨੀਆਂ ਪੇਸ਼ ਕਰਦਾ ਹੋਇਆ ਨਜ਼ਰ ਆਏਗਾ। ਤੇ ਇਹੀ ਸੁਨੇਹਾ ਪੰਜਾਬ ਪੂਰੀ ਦੁਨੀਆ ਨੂੰ ਦੇ ਰਿਹਾ ਔਰ ਹਮੇਸ਼ਾ ਤੋਂ ਪੰਜਾਬ ਨੇ ਪੂਰੇ ਭਾਰਤ ਨੂੰ ਵੀ ਦਿੱਤਾ ਕਿ ਸਾਰੇ ਧਰਮਾਂ ਦੇ ਲੋਕ ਜਿਹੜੇ ਨੇ, ਉਹ ਆਪਣੇ ਆਪਣੇ ਧਰਮ 'ਚ ਪਰਪੱਕ ਰਹਿਣ, ਲੇਕਿਨ ਦੂਸਰੇ ਦੇ ਧਰਮ ਨੂੰ ਨਾ ਕਦੀ ਨਿੰਦਣ, ਨਾ ਦੂਸਰੇ ਦੇ ਨਾਲ ਧਰਮ ਨੂੰ ਆਧਾਰ ਬਣਾ ਕੇ ਕਿਸੇ ਦੇ ਨਾਲ ਜਿਹੜੀ ਉਹ ਨਫ਼ਰਤ ਕੀਤੀ ਜਾਵੇ। ਇਸ ਲਈ ਇੱਕ ਬੇਨਤੀ ਮੈਂ ਹੋਰ ਵੀ ਸਾਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦਾ, ਅਕਸਰ ਅਸੀਂ ਇਹ ਬੇਨਤੀ ਕਰਦੇ ਰਹਿੰਦੇ ਹਾਂ ਕਿ ਸਾਡਾ ਤੁਹਾਡਾ ਕੀ ਰਿਸ਼ਤਾ ਹੈ? ਮੇਰਾ ਤੁਹਾਡਾ ਰੰਗ ਇੱਕ ਨਹੀਂ ਹੈ, ਆਪਣੀ ਤੁਹਾਡੀ ਚਮੜੀ ਇੱਕੋ ਜਿਹੀ ਨਹੀਂ ਹੈ, ਗੋਤ ਇੱਕ ਜਿਹੀ ਨਹੀਂ ਹੈ, ਧਰਮ ਇੱਕ ਨਹੀਂ ਹੈ। ਸਾਡਾ ਤੁਹਾਡਾ ਕੀ ਰਿਸ਼ਤਾ ਹੈ? ਉਹ ਰਿਸ਼ਤਾ ਇਹ ਹੈ ਕਿ ਸਾਡੀ ਮਿੱਟੀ ਔਰ ਸਾਡੀ ਮਾਂ ਦੀ ਜਿਹੜੀ ਬੋਲੀ ਹੈ, ਜਿਹਨੂੰ ਅਸੀਂ ਪੰਜਾਬੀ ਮਾਂ ਬੋਲੀ ਕਹਿੰਦੇ, ਉਹ ਇੱਕ ਹੈ। ਸਾਡੀ ਮਾਂ ਬੋਲੀ ਨੇ ਸੱਤ ਸਮੁੰਦਰ ਪਾਰ ਵੀ ਸਾਨੂੰ ਜੋੜਿਆ ਹੋਇਆ। ਸਾਡੀ ਮਾਂ ਬੋਲੀ ਨੇ ਲਹਿੰਦੇ ਤੇ ਚੜ੍ਹਦੇ ਪੰਜਾਬ 'ਚ ਵੀ ਸਾਨੂੰ ਜੋੜਿਆ ਹੋਇਆ। ਸਾਡੀ ਮਾਂ ਬੋਲੀ ਹੈ ਜਿਹੜੀ ਇੱਕ ਹਿੰਦੂ ਨੂੰ ਸਿੱਖ ਨਾਲ, ਇੱਕ ਸਿੱਖ ਨੂੰ ਮੁਸਲਮਾਨ ਨਾਲ ਗਲਵੱਕੜੀ ਪਾਉਣ ਦੇ ਉੱਤੇ ਰਾਜ਼ੀ ਰੱਖਦੀ ਹੈ। ਤੇ ਇਸ ਲਈ ਬਹੁਤ ਸਾਰੇ ਲੋਕ ਅੱਜ ਕੱਲ੍ਹ ਅੰਗਰੇਜ਼ੀ ਦੇ ਚੱਕਰ ਤੇ ਹੋਰ ਜ਼ੁਬਾਨਾਂ ਦੇ ਚੱਕਰ 'ਚ ਆਪਣੇ ਘਰਾਂ ਦੇ ਵਿੱਚ ਜਾਂ ਆਪਣੇ ਜੀਵਨ 'ਚੋਂ ਆਪਣੀ ਮਾਂ ਬੋਲੀ ਨੂੰ ਕੱਢਦੇ ਪਏ ਨੇ। ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਦ ਤੱਕ ਤੁਹਾਡੀ ਮਾਂ ਦੀ ਬੋਲੀ ਤੁਹਾਡੇ ਕੋਲ ਹੈ, ਤਦ ਤੱਕ ਤੁਸੀਂ ਪੰਜਾਬੀ ਹੋ। ਜੇ ਤੁਹਾਡੇ ਕੋਲ ਪੰਜਾਬੀ ਛੁੱਟ ਗਈ, ਫਿਰ ਤੁਸੀਂ ਪੰਜਾਬੀ ਬਾਕੀ ਨਹੀਂ ਰਹੋਗੇ। ਇਸ ਲਈ ਆਪਣੀ ਮਾਂ ਬੋਲੀ ਦਾ ਸਤਿਕਾਰ ਕਰੋ। ਇਕੱਲੀ ਬੋਲਣੀ ਨਹੀਂ ਹੈ, ਆਪਣੇ ਵਪਾਰਕ ਸੰਸਥਾਨਾਂ ਦੇ ਵਿੱਚ ਵੀ ਮਾਂ ਬੋਲੀ ਦਾ ਲਾਗੂ ਕਰੋ, ਆਪਣੇ ਘਰ ਦੇ ਵਿੱਚ ਵੀ, ਆਪਣੇ ਵਪਾਰ ਦੇ ਵਿੱਚ ਵੀ, ਆਪਣੀ ਸਿੱਖਿਆ ਦੇ ਖੇਤਰ ਦੇ ਵਿੱਚ ਵੀ, ਕਿਉਂਕਿ ਉਹ ਬੰਦਾ ਬਹੁਤ ਗਰੀਬ ਹੁੰਦਾ ਹੈ ਜਿਹਨੂੰ ਆਪਣੀ ਮਾਂ ਦੀ ਬੋਲੀ ਨਹੀਂ ਆਉਂਦੀ। ਕੋਈ ਹੋਰ ਬੋਲੀ ਬੋਲਣਾ ਕਮਾਲ ਦੀ ਗੱਲ ਤਾਂ ਹੋ ਸਕਦੀ ਹੈ, ਮਾਣ ਦੀ ਗੱਲ ਨਹੀਂ ਹੋ ਸਕਦੀ। ਇਸ ਲਈ ਅਗਰ ਤੁਸੀਂ ਮਾਣ ਦੇ ਨਾਲ ਜੀਵਨ ਬਤੀਤ ਕਰਨਾ ਚਾਹੁੰਦੇ ਹੋ ਤੇ ਪੰਜਾਬੀ ਮਾਂ ਬੋਲੀ ਦਾ ਜਿਹੜਾ ਉਹ ਸਤਿਕਾਰ ਕਰੋ।
ਕੀ ਲੱਗਦਾ, ਜਿਵੇਂ ਮੁਸਲਿਮ ਭਾਈਚਾਰੇ ਨੂੰ ਇਸ ਵਕਤ ਅ, ਕਾਫੀ ਜ਼ਿਆਦਾ ਅਹੁਦੇਦਾਰੀਆਂ ਵਕਫ ਬੋਰਡ ਦੇ ਵਿੱਚ ਵੀ ਮਿਲੀਆਂ ਹੈ, ਕੀ ਖੁਸ਼ੀ ਮਹਿਸੂਸ ਕਰ ਰਹੇ ਹੋ, ਕਿਉਂਕਿ ਹੋਰ ਵੀ ਜਿਹੜਾ ਮੁਸਲਿਮ ਭਾਈਚਾਰਾ ਇਹਨਾਂ ਦੇ ਨਾਲ ਜੁੜਿਆ ਰੱਖਿਆ?
ਦੇਖੋ, ਮੁਸਲਮਾਨ ਜਿਹੜੇ ਨੇ, ਸ਼ੁਰੂ ਤੋਂ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦਾ ਇੱਕ ਹੁਕਮ ਹੈ ਸਾਨੂੰ ਕਿ ਜਿਹੜਾ ਵੀ ਬੰਦਾ ਰੱਬ ਤੇ ਰਸੂਲ ਨੂੰ ਮੰਨਦਾ ਹੈ, ਉਹ ਦੁਨੀਆ 'ਚ ਲੋਕਾਂ ਦੇ ਨਾਲ ਬਰਾਬਰੀ ਦਾ ਸਲੂਕ ਕਰਦਾ ਹੈ, ਉਹ ਛੂਆ ਛੂਤ ਤੋਂ ਛੁਟਕਾਰਾ ਜਿਹੜਾ ਹੈ ਉਹ ਆਪਣੀ ਸਮਾਜਿਕ ਵਿਵਸਥਾ 'ਚ ਕਰਦਾ। ਮੌਜੂਦਾ ਦੌਰ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੇ ਮੁਸਲਮਾਨ ਨੇ, ਉਹ ਮੌਜੂਦਾ ਸਰਕਾਰ ਦੇ ਵਿੱਚ ਉਹਨਾਂ ਨੂੰ ਅਲੱਗ-ਅਲੱਗ ਮਹਿਕਮਿਆਂ 'ਚ ਮੈਂਬਰੀਆਂ ਜਿਹੜੀਆਂ ਦਿੱਤੀਆਂ ਗਈਆਂ। ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਲੋਕਾਂ ਨੂੰ ਤੁਸੀਂ ਹੁਣ ਤੱਕ ਮਾਣ ਸਤਿਕਾਰ ਦਿੱਤਾ ਹੈ, ਉਹ ਜੋ ਵੀ ਸੇਵਾ ਅੰਜਾਮ ਦੇ ਰਹੇ ਨੇ, ਉਹਦੇ ਨਾਲ ਨਾਲ ਦੋ ਮੁੱਢਲੀਆਂ ਜ਼ਰੂਰਤਾਂ ਪੰਜਾਬ ਦੇ ਮੁਸਲਮਾਨਾਂ ਦੀਆਂ ਪੂਰੀਆਂ ਕੀਤੀਆਂ ਜਾਣ। ਪਹਿਲੀ ਤਾਂ ਇਹ ਕਿ ਸਿੱਖਿਆ ਦੇ ਖੇਤਰ 'ਚ ਅਸੀਂ ਇਹ ਚਾਹੁੰਦੇ ਹਾਂ ਵੀ ਹਰੇਕ ਜ਼ਿਲ੍ਹੇ 'ਚ ਘੱਟੋ ਘੱਟ ਇੱਕ ਇਸਲਾਮੀਆ ਹਾਈ ਸੀਨੀਅਰ ਸੈਕੰਡਰੀ ਸਕੂਲ ਹੋਵੇ, ਜਿਹਦੇ 'ਚ ਪਲੱਸ ਟੂ ਤੱਕ ਬੱਚੇ ਜਿਹੜੇ ਕੁਰਾਨ ਸ਼ਰੀਫ ਉਰਦੂ ਪੜ੍ਹਦੇ ਨੇ, ਉਹ ਉਸ ਦੇ ਨਾਲ ਨਾਲ ਆਪਣੀ ਪ੍ਰਾਇਮਰੀ ਦੀ ਸਿੱਖਿਆ, ਚਾਹੇ ਉਹ C B S E board ਦੀ ਹੋਵੇ ਜਾਂ ਪੰਜਾਬ ਸਿੱਖਿਆ ਬੋਰਡ ਦੀ ਹੋਵੇ, ਉਹਨੂੰ ਪੂਰੀ ਕਰ ਸਕਣ। ਦੂਸਰਾ, ਕਬਰਸਤਾਨਾਂ ਦਾ ਜਿਹੜਾ ਸਭ ਤੋਂ ਵੱਡਾ ਮਸਲਾ ਹੈ ਕਿ ਕਬਰਸਤਾਨ ਦੀਆਂ ਬਹੁਤ ਸਾਰੀ ਜਾਇਦਾਦਾਂ ਜਿਹੜੀਆਂ ਉਹ ਰਿਜ਼ਰਵ ਨਹੀਂ ਹੈਗੀਆਂ, ਤੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਪਹਿਲੀ ਫੁਰਸਤ ਦੇ ਵਿੱਚ ਇੱਕ ਕਮਿਸ਼ਨ ਅਪੁਆਇੰਟ ਕੀਤਾ ਜਾਵੇ, ਜਿਹੜਾ ਕਿ ਹਰੇਕ ਡਿਪਟੀ ਕਮਿਸ਼ਨਰ ਆਪਣੇ ਜ਼ਿਲ੍ਹੇ ਦੇ ਵਿੱਚ ਕੋਈ ਐਸਾ ਪਿੰਡ ਬਾਕੀ ਨਾ ਰਵੇ ਜਾਂ ਸ਼ਹਿਰ ਜਿੱਥੇ ਕਬਰਸਤਾਨ ਦੀ 'ਚ ਕੋਈ ਨਾ ਕੋਈ ਪ੍ਰਾਪਰਟੀ, ਚਾਹੇ ਉਹ ਥੋੜ੍ਹੀ ਹੋਵੇ ਜਾਂ ਜ਼ਿਆਦਾ ਹੋਵੇ, ਮੁਤੱਲਕਾ ਮੁਸਲਮਾਨਾਂ ਨੂੰ ਰਿਜ਼ਰਵ ਕਰਕੇ ਧਰ ਦਿੱਤੀ ਜਾਵੇ, ਤਾਂ ਕਿ ਉਹਨਾਂ ਦੀ ਆਖਰੀ ਰਸੂਮਾਤ ਦੇ ਵੇਲੇ ਜਿਹੜੀ ਕੋਈ ਪਰੇਸ਼ਾਨੀ ਨਾ ਹੋਵੇ।
Thank you sir.